ਤੇ ਜੇ ਗੱਲ ਕੀਤੀ ਜਾਵੇ ਨੀਚੇ ਆ ਜਾਂਦੀ ਅੱਗ ਤੇ ਇਲਾਕੇ ਦਾ ਕੀ ਬਣ ਸਕਦਾ ਸੀਗਾ, ਤੁਸੀਂ ਆਪ ਸੋਚ ਸਕਦੇ ਹੋ ਕਿਸ ਤਰੀਕੇ ਦਾ ਇੱਥੇ ਬਲਾਸਟ ਹੋ ਸਕਦਾ ਸੀਗਾ। ਤੇ ਤੁਹਾਨੂੰ ਤਸਵੀਰਾਂ ਦਿਖਾ ਦਈਏ, ਜਿਹੜੇ fire ਬ੍ਰਿਗੇਡ ਕਰਮੀ ਅੱਗ ਬੁਝਾ ਰਹੇ ਨੇ ਤੇ ਉਹਨਾਂ ਦੀ ਪਾਈਪ ਹੀ ਲੀਕੇਜ ਆ। ਇਹ
ਮਾਨ ਸਾਹਿਬ ਨੇ ਆਪਣੀ ਆਰਤੀ ਲਾਉਣ ਨੂੰ ਰੱਖੀਆਂ ਹੋਈਆਂ ਨੇ ਜੀ।
ਇਸ ਵੇਲੇ ਦੀ ਮੰਦਭਾਗੀ ਖਬਰ ਭਾਈ ਹਿੰਮਤ ਸਿੰਘ ਨਗਰ ਤੋਂ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਇੱਕ factory ਦੇ ਵਿੱਚ ਅੱਗ ਲੱਗੀ। ਅੱਗ ਇੰਨੀ ਕੁ ਭਿਆਨਕ ਸੀ ਕਿ ਨਾਲ ਦੇ factory ਦੇ ਵਿੱਚੋਂ ਸਟਾਰਟ ਹੋ ਕੇ ਜਿਸ factory ਦੇ ਵਿੱਚ ਅੱਗ ਲੱਗੀ ਸੀ ਉਸ ਮਾ- ਉਸ factory ਦੇ ਮਾਲਕ ਦੇ ਘਰ ਦੇ ਵਿੱਚ ਆ ਚੁੱਕੀ ਹੈ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਇਹਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇੱਥੇ ਇੱਕ ਵੱਡਾ ਸਵਾਲ ਹੁੰਦਾ ਹੈ ਲੁਧਿਆਣਾ ਪ੍ਰਸ਼ਾਸਨ ਦੇ ਉੱਤੇ ਕਿ ਐਡੀ ਵੱਡੀ ਅੱਗ ਲੱਗੀ ਹੋਵੇ ਤੇ fire ਬ੍ਰਿਗੇਡ ਦੀ ਗੱਡੀ ਹੱਲੇ ਤੱਕ ਸਿਰਫ ਇੱਕ ਭੇਜੀ ਹੋਵੇ। ਇੰਨੀ ਵੱਡੀ ਅੱਗ ਦੇ ਕਾਰਨ fire ਬ੍ਰਿਗੇਡ ਦੀ ਗੱਡੀ ਇੱਕ ਭੇਜੀ ਤੇ ਉਸ ਤੋਂ ਬਾਅਦ ਵੀ ਉਹ ਖਾਲੀ ਹੋ ਕੇ ਉਹਦੇ ਕੋਲ ਕੰਟਰੋਲ ਨਹੀਂ ਹੋਇਆ। ਨੇੜੇ ਦੇ ਕਈ ਸਟੇਸ਼ਨ, ਨੇੜੇ ਤਿੰਨ ਸਟੇਸ਼ਨ ਪੈ ਜਾਂਦੇ ਨੇ, ਢੋਲੇਵਾਲ ਚੌਂਕ ਦਾ ਸਟੇਸ਼ਨ ਹੈ, ਜਨਤਾ ਨਗਰ ਹੈ, ਕਿਤੇ ਵੀ ਗੱਡੀ ਨਹੀਂ ਆ ਰਹੀ। ਮੇਨ ਲੁਧਿਆਣਾ ਦਾ ਜਿਹੜਾ ਸਟੇਸ਼ਨ ਹੈ, ਜਿਹੜਾ ਲੋਕਲ ਅੱਡੇ, ਉੱਥੋਂ ਕੋਈ ਗੱਡੀ ਨਹੀਂ ਆ ਰਹੀ। ਕਿੱਥੇ ਸੁੱਤਾ ਪਿਆ ਲੁਧਿਆਣਾ ਦਾ ਪ੍ਰਸ਼ਾਸਨ? ਕੀ ਇੰਡਸਟਰੀ ਏਰੀਆ, ਲੋਕਾਂ ਦੀ ਰਿਹਾਇਸ਼ਾਂ ਨਾਲ ਨੇ, ਕੋਈ ਹੋਣੀ ਹੋ ਸਕਦੀ ਸੀਗੀ। ਤੇ ਤੁਹਾਨੂੰ ਤਸਵੀਰਾਂ ਦਿਖਾ ਦੀ ਅੰਦਰ ਦੀਆਂ ਫੇਰ ਤੋਂ ਇੱਕ ਵਾਰ, ਜਿਸ ਤਰੀਕੇ ਦੇ ਨਾਲ ਅੰਦਰ ਭਿਆਨਕ ਅੱਗ ਲੱਗ ਚੁੱਕੀ ਹੈ ਤੇ ਜਿਹੜੀ factory ਦੇ ਵਿੱਚੋਂ ਅੱਗ ਚਾਲੂ ਹੋਈ ਸੀ ਤੇ ਉਸ ਤੋਂ ਬਾਅਦ ਉਸ ਮਾਲਕ ਦੇ ਘਰ ਦੇ ਅੰਦਰ ਉਸ ਮਾਲਕ ਦੇ ਘਰ ਦੇ ਅੰਦਰ ਅੱਗ ਆ ਜਾਂਦੀ ਹੈ ਤੇ ਹੁਣ ਜਿੰਦੇ ਤੋੜ ਕੇ ਕਈ ਕੁਝ ਕੀਤਾ ਜਾ ਰਿਹਾ, ਲੋਕਾਂ ਵੱਲੋਂ ਕੀਤਾ ਜਾ ਰਿਹਾ, ਪਰ ਜਿਹੜਾ fire ਬ੍ਰਿਗੇਡ ਦਾ ਅਮਲਾ ਸੀਗਾ ਉਹਦੇ ਵੱਲੋਂ ਸਿਰਫ ਇੱਕ ਗੱਡੀ ਹੱਲੇ ਤੱਕ ਭੇਜੀ ਗਈ ਹੈ। ਉਸ ਤੋਂ ਬਾਅਦ ਨਾ ਉਹਨਾਂ ਕੋਲ ਕੋਈ ਗੱਡੀਆਂ ਨੇ, ਉਹ ਦੁਬਾਰਾ ਉਸੇ ਗੱਡੀ ਨੂੰ ਰੀਫਿਲ ਕਰਦੇ ਨੇ, ਜਦ ਕਿ ਇਸ ਏਰੀਏ ਦੇ ਵਿੱਚ ਦੋ fire ਬ੍ਰਿਗੇਡ ਸਟੇਸ਼ਨ ਬਣੇ ਹੋਏ ਨੇ। ਤੇ ਤੁਹਾਨੂੰ ਦਿਖਾ ਦਈਏ ਕਿ ਤਾਲੇ ਤੋੜ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਆਮ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਅੱਗ ਬੁਝਾਈ ਜਾਵੇ, ਪਰ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਹੈ? ਕਿਉਂਕਿ ਇਸ ਏਰੀਏ ਦੇ ਵਿੱਚ ਅੱਗ ਲੱਗੀ ਹੈ, ਆਸ-ਪਾਸ ਰਿਹਾਇਸ਼ੀ ਲੋਕ ਵੀ ਰਹਿੰਦੇ ਨੇ, ਪਰ factory ਕਿਸ ਚੀਜ਼ ਦੀ ਸੀ ਇਹ ਦੱਸ ਦਈਏ ਕਿ ਨਮਕੀਨ ਦੀ factory ਦੱਸੀ ਜਾ ਰਹੀ ਹੈ। ਇਹਦੇ ਅੰਦਰ ਨਮਕੀਨ ਬਣਾਇਆ ਜਾਂਦਾ ਸੀਗਾ ਤੇ ਅੱਗ ਦੇ ਕਾਰਨ ਹੱਲੇ ਸਾਫ਼ ਨਹੀਂ ਹੋ ਸਕਿਆ ਕਿ ਅੱਗ ਕਿਹਨਾਂ ਕਾਰਨ ਲੱਗੀ ਹੈ, ਪਰ ਜਿੱਥੇ ਸੇਲ ਗਡਾਊਨ ਆ ਉਸ ਦੇ ਉੱਤੇ, ਜਿੱਥੇ ਇਹਨਾਂ ਦਾ ਘਰ ਹੈ ਸੇਲ ਗਡਾਊਨ ਦੇ ਉੱਤੇ, ਉਸ ਦੇ ਉੱਤੇ ਵੀ ਅੱਗ ਪਹੁੰਚ ਚੁੱਕੀ ਹੈ। ਅੱਗ ਇੰਨੀ ਭਿਆਨਕ ਸੀਗੀ ਕਿ ਨਾਲ factory ਹੈ, factory ਤੋਂ ਸਟਾਰਟ ਹੋਈ ਤੇ factory ਛੱਤ ਤੋਂ ਹੁੰਦੇ ਨਾਲ ਘਰ ਦੇ ਵਿੱਚ ਅੱਗ ਪਹੁੰਚ ਚੁੱਕੀ ਹੈ। ਤੁਹਾਨੂੰ ਤਸਵੀਰਾਂ ਦਿਖਾ ਦਈਏ, ਲਾਈਵ ਤਸਵੀਰਾਂ, ਜਿਸ ਤਰੀਕੇ ਦੇ ਨਾਲ ਇਹ ਅੱਗ ਹੁਣ ਘਰ ਦੇ ਅੰਦਰ ਦਾਖਲ ਹੋ ਚੁੱਕੀ ਹੈ। ਕਿਤੇ ਨਾ ਕਿਤੇ fire ਬ੍ਰਿਗੇਡ ਦੀ ਗਲਤੀ ਹੈ ਕਿ ਜਿਹੜੀ ਇੱਥੇ fire ਬ੍ਰਿਗੇਡ ਨਾਲ ਦੀ ਨਾਲ ਜਨਤਾ ਨਗਰ ਤੋਂ ਜਾਂ ਢੋਲੇਵਾਲ ਚੌਂਕ ਤੇ ਜਿਹੜਾ fire ਸਟੇਸ਼ਨ ਬਣਿਆ ਉੱਥੋਂ ਆਣੀ ਚਾਹੀਦੀ ਸੀ, ਪਰ ਹੁਣ fire ਬ੍ਰਿਗੇਡ ਦੀ ਕਮੀ ਦੇ ਕਾਰਨ ਇੱਥੇ ਅੱਗ ਦਾ ਜਿਹੜਾ ਪ੍ਰਕੋਪ ਹੈ ਉਹ ਵਧਿਆ ਜਾ ਰਿਹਾ। ਪੁਲਿਸ ਪ੍ਰਸ਼ਾਸਨ ਵਾਲਾ ਮ- ਮੌਕੇ ਤੇ ਮੌਜੂਦ ਹੈ। ਕਿਤੇ ਨਾ ਕਿਤੇ ਜਿਹੜਾ ਮੌਕੇ ਤੇ ਪੁਲਿਸ ਪ੍ਰਸ਼ਾਸਨ ਮ- ਖੜਾ ਹੈ, ਪਰ ਜਿਹੜੀ fire ਬ੍ਰਿਗੇਡ ਦੀ ਗੱਡੀਆਂ ਨੇ ਉਹ ਮੌਕੇ ਤੇ ਨਹੀਂ ਪਹੁੰਚ ਪਾ ਰਹੀਆਂ। ਸਿਰਫ ਇੱਕ ਗੱਡੀ ਹੱਲੇ ਤੱਕ ਪਹੁੰਚੀ ਹੈ। ਕਿਤੇ ਨਾ ਕਿਤੇ ਇਹ ਇੱਕ ਪ੍ਰਸ਼ਾਸਨ ਦੇ ਉੱਤੇ ਸਵਾਲੀਆ ਚਿੰਨ੍ਹ ਹੈ ਕਿ ਐਡੀ ਵੱਡੀ factory ਦੇ ਵਿੱਚ ਅੱਗ ਲੱਗੀ ਹੋਵੇ ਤੇ ਇੱਕ ਗੱਡੀ ਸਿਰਫ ਆਈ ਹੋਵੇ। ਤੇ ਜਿਹੜੇ ਪੁਲਿਸ ਅਧਿਕਾਰੀ ਉਹ ਵੀ ਖੜੇ ਨੇ। ਸਿਰਫ ਤੁਹਾਨੂੰ ਅੱਗ ਦੀਆਂ ਤਸਵੀਰਾਂ ਦਿਖਾ ਦਈਏ ਜਿਹੜੀ ਫੈਕ ਤੇ ਜਿਹੜੇ ਨੀਚੇ ਸੇਲ ਕਾਊਂਟਰ ਹੈ ਉਹਨੂੰ ਖਾਲੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਉਹਨੂੰ ਖਾਲੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜਾ ਸੇਲ ਕਾਊਂਟਰ ਹੈ ਉਹਨੂੰ ਖਾਲੀ ਕੀਤਾ ਜਾ ਸਕੇ ਕਿ ਜਿਹੜਾ ਨੁਕਸਾਨ ਹੈ ਉਹ ਘੱਟ ਹੋ ਸਕੇ। ਪਰ ਕਿਤੇ ਨਾ ਕਿਤੇ ਜਿਹੜੀ factory ਦੇ ਵਿੱਚ ਅੱਗ ਲੱਗੀ ਹੈ ਉਹ ਉਸ ਨੂੰ ਹੁਣ ਕਿਸ ਤਰੀਕੇ ਦੇ ਨਾਲ fire ਬ੍ਰਿਗੇਡ ਕਰਮੀ ਇਹਨੂੰ ਕੰਟਰੋਲ ਕਰਦੇ ਨੇ, ਕਿਉਂਕਿ ਜਿਹੜੀ fire ਬ੍ਰਿਗੇਡ ਹੈ ਉਹ ਹੱਲੇ ਤੱਕ ਸਿਰਫ ਤੁਹਾਨੂੰ ਤਸਵੀਰਾਂ ਦਿਖਾ ਦਈਏ। ਤਸਵੀਰਾਂ ਦੇ ਵਿੱਚ ਦੂਸਰੀ fire ਬ੍ਰਿਗੇਡ ਦੂਸਰੀ ਦੂਸਰੀ fire ਬ੍ਰਿਗੇਡ ਆ ਰਹੀ ਹੈ, ਪਰ ਇਸ ਜਗ੍ਹਾ ਹੁਣ ਤੱਕ ਤਿੰਨ ਤੋਂ ਚਾਰ fire ਬ੍ਰਿਗੇਡ ਆ ਆ ਜਾਣੀਆਂ ਚਾਹੀਦੀਆਂ ਸੀਗੀਆਂ। ਤੁਹਾਨੂੰ ਉੱਪਰ ਦੀਆਂ ਤਸਵੀਰਾਂ ਦਿਖਾ ਦਈਏ, ਸਿਰਫ ਇੱਕ fire ਬ੍ਰਿਗੇਡ ਹੱਲੇ ਤੱਕ ਮੌਕੇ ਤੇ ਪਹੁੰਚੀ ਸੀ। ਪੁਲਿਸ ਪ੍ਰਸ਼ਾਸਨ ਮੌਜੂਦ ਹੈ ਕਿਉਂਕਿ ਤੇ ਤਸਵੀਰਾਂ ਦਿਖਾ ਦਈਏ, ਦੂਸਰੀ fire ਬ੍ਰਿਗੇਡ ਭੇਜੀ ਗਈ ਹੈ। ਤੇ ਦੂਸਰੀ fire ਬ੍ਰਿਗੇਡ ਮੌਕੇ ਤੇ ਭੇਜੀ ਗਈ ਤੇ ਜਿਹੜੇ ਪੁਲਿਸ ਅਫਸਰ ਮੌਕੇ ਤੇ ਪਹੁੰਚੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਕਾਰਨ ਕੀ ਲੱਗ ਰਿਹਾ ਸਰ, ਅੱਗ ਲੱਗਣ ਦੇ ਕਾਰਨ ਕੀ ਹੈ?
ਪਤਾ ਨਹੀਂ ਲੱਗ ਰਿਹਾ ਜੀ, ਇਹ ਤਾਂ ਰੌਲਾ ਪੈ ਰਿਹਾ, ਬੁਝਾਉਣ ਵਾਲੇ ਪਾਸੇ ਧਿਆਨ ਹੈ ਜੀ। ਕਾਰਨ ਬਾਅਦ ਚ ਦੱਸਾਂਗੇ ਜਦੋਂ ਤਫਤੀਸ਼ ਹੋਊਗੀ ਜੀ।
fire ਬ੍ਰਿਗੇਡ ਕਹਿ ਰਹੇ ਹੱਲੇ ਤੱਕ ਇੱਕ ਹੀ ਆਈ ਹੈ, ਲੋਕਾਂ 'ਚ ਰੋਸ਼ ਆ।
ਆ ਦੂਜੀ ਆ ਗਈ ਹੈ ਜੀ।
ਲੱਗਦਾ ਨਹੀਂ ਕਿ ਐਡਾ ਵੱਡਾ ਹਾਦਸਾ ਹੋਇਆ, ਘਰ ਦੇ ਵਿੱਚ ਅੱਗ ਵੜ ਗਈ, ਇੱਥੇ ਫਟਾਫਟ fire ਬ੍ਰਿਗੇਡ ਆਣੀ ਚਾਹੀਦੀ ਸੀਗੀ?
ਇੱਕ ਤਾਂ ਅੱਧਾ ਪੌਣਾ ਆ, ਦੂਜੀ ਆਈ ਹੈ ਜੀ ਹੁਣ।
एक घंटे बाद आई है, एक घंटे बाद fire ब्रिगेड आ रही है।
ਪੌਣੇ ਘੰਟੇ ਬਾਅਦ ਦੂਜੀ ਆਈ ਹੈ ਜੀ।
ਲੱਗਦਾ ਨਹੀਂ ਇੱਥੇ ਸੱਤ ਤੋਂ ਅੱਠ fire ਬ੍ਰਿਗੇਡਾਂ ਲਾ ਦੇਣੀਆਂ ਚਾਹੀਦੀਆਂ ਸੀ ਹੁਣ ਤੱਕ?
ਬਿਲਕੁਲ ਜੀ ਬਿਲਕੁਲ, ਬਹੁਤ ਬੁਰਾ ਹਾਲ ਹੈ ਜੀ। ਅਸੀਂ ਦੋ ਸੌ ਫੋਨ ਕੀਤਾ ਜੀ ਤਾਂ ਇੱਕ ਆਈ ਸੀ, ਹੁਣ ਆਹ ਦੂਜੀ ਆਈ ਹੈ ਜੀ ਅੱਧੇ ਘੰਟੇ।
ਅੱਧੇ ਘੰਟੇ ਬਾਅਦ ਇੱਕ ਆਣਾ। ਜਨਤਾ ਨਗਰ ਨੋ- ਕੋਲ ਹੈ ਸਟੇਸ਼ਨ, ਢੋਲੇਵਾਲ ਨੇੜੇ ਆ ਇਹ।
ਮਾਨ ਸਾਹਿਬ ਨੇ ਆਪਣੀ ਆਰਤੀ ਲਾਉਣ ਨੂੰ ਰੱਖੀਆਂ ਹੋਈਆਂ ਨੇ ਜੀ, ਉਹ ਉੱਥੇ ਆਰਤੀ ਲਾਉਣ ਨੂੰ ਗਈਆਂ ਹੋਈਆਂ ਨੇ।
ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਰੋਸ ਹੈ ਕਿ ਜਿਹੜਾ ਢੋਲੇਵਾਲ ਦਾ ਜਿਹੜਾ ਸਟੇਸ਼ਨ ਹੈ ਜਾਂ ਜਨਤਾ ਨਗਰ ਆ, ਉੱਥੋਂ fire ਬ੍ਰਿਗੇਡ ਨਾ ਭੇਜਦੇ ਹੋਏ ਇੱਕ ਦੂਰੋਂ ਫਾਇਰ ਸਟੇਸ਼ਨ ਤੋਂ ਗੱਡੀਆਂ ਭੇਜੀਆਂ ਜਾ ਰਹੀਆਂ ਨੇ, ਪਰ ਦੂਸਰੀ ਗੱਡੀ ਆਈ ਹੈ ਮੌਕੇ ਤੇ। ਜਿਹੜੇ ਫਾਇਰ ਅਫਸਰ ਨੇ ਉਹ ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਦੇਖਾਂਗੇ ਗੱਲਬਾਤ ਕਰਨ ਦੀ ਕੋਸ਼ਿਸ਼, ਪਰ ਅੱਗ ਬੁਝਾਉਣ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ। ਤਸਵੀਰਾਂ ਦਿਖਾ ਦਈਏ, ਹੱਲੇ ਵੀ factory ਦੇ ਵਿੱਚ ਅੱਗ ਹੈ। ਦੇਰ ਸ਼ਾਮ ਅੱਗ ਲੱਗੀ ਸੀ। ਕਿਹਾ ਜਾ ਰਿਹਾ ਕਿ ਸ਼ਾਰਟ ਸਰਕਟ ਦੇ ਨਾਲ ਹੋ ਸਕਦਾ ਅੱਗ ਲੱਗੀ ਹੋਵੇ, ਪਰ ਕਾਰਨ ਹਲੇ ਸਪਸ਼ਟ ਨਹੀਂ ਹੋਏ ਕਿ ਕਿਸ। ਤੇ ਤੁਸੀਂ ਦੇਖ ਸਕਦੇ ਹੋ factory ਦੇ ਬਾਹਰ ਜਿਹੜੇ ਪਲਾਸਟਿਕ ਸ਼ੀਟਾਂ ਲੱਗੀਆਂ ਹੋਈਆਂ ਸੀ, ਜਿਨ੍ਹਾਂ ਨੂੰ ਆਪਾਂ ਟੀਨ ਕਹਿ ਦਿੰਦੇ ਇੱਕ ਤਰੀਕੇ ਦੇ, ਉਹਨੂੰ ਹੁਣ ਅੱਗ ਫੜ ਚੁੱਕੀ ਹੈ। ਉਸ ਤੋਂ ਬਾਅਦ ਘਰ ਦੇ ਵਿੱਚ ਅੱਗ ਆ ਚੁੱਕੀ ਹੈ। ਕਿਤੇ ਨਾ ਕਿਤੇ ਨੁਕਸਾਨ ਕਾਫੀ ਹੋਇਆ ਹੈ। ਜਿਸ ਦੀ ਵੀ ਇਹ factory ਸੀਗੀ ਭੁਜੀਆ ਬਣਾਉਣ ਦੀ, ਭੁਜੀਆ ਬਣਾਉਣ ਦੀ ਇਹ factory ਸੀਗੀ, ਪਰ ਕਿਤੇ ਨਾ ਕਿਤੇ ਭੁਜੀਏ ਭੁਜੀਆ ਬਣਾਉਣ ਦੀ factory ਸੀਗੀ ਇਹ, ਤੇ ਉਸ ਦੇ ਵਿੱਚ ਕਿਸੇ ਕਾਰਨਾਂ ਦੇ ਕਾਰਨ ਇਹ ਜਿਹੜਾ ਨੁਕਸਾਨ ਹੋਇਆ ਹੈ। ਤੇ ਜਿਹੜਾ ਨੁਕਸਾਨ ਹੋਇਆ, ਪੁਲਿਸ ਕਹਿੰਦੀ ਹੈ ਕਿ ਆਣੀ ਚਾਹੀਦੀ ਸੀ ਗੱਡੀਆਂ, ਪਰ ਪੁਲਿਸ ਪ੍ਰਸ਼ਾਸਨ ਕਹਿੰਦਾ ਕਿ ਅਸੀਂ ਬਾਅਦ ਵਿੱਚ ਤਫਤੀਸ਼ ਕਰਾਂਗੇ। ਪਰ ਲੋਕਾਂ ਦਾ ਰੋਸ ਹੈ ਕਿ ਇੱਥੇ ਹੁਣ ਤੱਕ ਅੱਗ ਬੁਝ ਜਾਣੀ ਚਾਹੀਦੀ ਸੀਗੀ, ਜਿਹੜਾ ਜਨਤਾ ਨਗਰ ਦਾ ਕੋਲ ਹੈ। ਪਰ ਤੇ ਕਿਹਾ ਜਾ ਰਿਹਾ ਕਿ ਟ੍ਰੈਫਿਕ ਦੇ ਵਿੱਚ ਗੱਡੀਆਂ ਫਸੀਆਂ ਹੋਈਆਂ ਨੇ। ਲੁਧਿਆਣਾ ਦਾ ਟ੍ਰੈਫਿਕ ਕਿਹਾ ਜਾ ਰਿਹਾ ਹੈ, ਲੁਧਿਆਣੇ ਦੇ ਜਿਹੜਾ ਗਿੱਲ ਰੋਡ ਵਾਲਾ ਜਿਹੜਾ ਰੋਡ ਹੈ ਉਹਦੇ ਟ੍ਰੈਫਿਕ 'ਚ ਫਸੀਆਂ ਨੇ। ਟ੍ਰੈਫਿਕ ਟ੍ਰੈਫਿਕ ਮਾਰ ਰਿਹਾ, ਕਹਿ ਰਹੇ ਕਿ ਟ੍ਰੈਫਿਕ ਦੇ ਕਾਰਨ ਜਿਹੜੀ ਗੱਡੀਆਂ ਜਾਮ ਦੇ ਵਿੱਚ ਫਸੀਆਂ ਹੋਈਆਂ ਨੇ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਲੁਧਿਆਣਾ ਦੇ ਹਿੰਮਤ ਸਿੰਘ ਨਗਰ ਤੋਂ, ਜਿਹੜੀ ਅੱਗ ਦਾ ਭਿਆਨਕ ਰੂਪ ਲੈ ਚੁੱਕੀ ਹੈ। ਅੱਗ ਇੱਕ factory ਦੇ ਵਿੱਚ ਲੱਗੀ ਸੀਗੀ, ਪਰ ਕਿਤੇ ਨਾ ਕਿਤੇ ਜਿਹੜਾ ਇੱਥੇ ਨੁਕਸਾਨ ਝੇਲਣਾ ਪੈ ਰਿਹਾ, factory ਮਾਲਕ ਨੂੰ ਝੇਲਣਾ ਪੈ ਰਿਹਾ। ਤੇ ਕਿਤੇ ਨਾ ਕਿਤੇ ਜਦੋਂ ਮੀਡੀਆ ਦਾ ਸਹਾਰਾ ਜਿਹਦੇ ਲੋਕਾਂ ਨੂੰ ਦਿਖਿਆ ਕਿ ਮੀਡੀਆ ਮੌਕੇ ਤੇ ਪਹੁੰਚ ਚੁੱਕੀ ਹੈ, ਮੀਡੀਆ ਦਾ ਜਿਹੜਾ ਦੱਸ ਦਈਏ ਕਿ ਲੋਕਾਂ ਨੇ ਗੁੱਸਾ ਕੱਢਿਆ ਕਿ ਕਿ ਹਾਲੇ ਤੱਕ ਗੱਡੀਆਂ ਨਹੀਂ ਆਈਆਂ, ਤੇ ਉਸ ਤੋਂ ਬਾਅਦ ਪੰਜ ਗੱਡੀਆਂ ਲਗਾਤਾਰ ਆ ਚੁੱਕੀਆਂ ਨੇ, ਤੇ ਪਰ ਤਾਂ ਵੀ ਅੱਗ ਤੇ ਕਾਬੂ ਹਾਲੇ ਤੱਕ ਨਹੀਂ ਪਾਇਆ ਜਾ ਸਕਿਆ, ਕਿਉਂਕਿ ਅੱਗ ਜਿਹੜੀ ਆ ਉਹ ਵਿਕਰਾਲ ਰੂਪ ਲੈ ਚੁੱਕੀ ਹੈ। ਕਾਫੀ ਅੱਗ ਲੱਗ ਚੁੱਕੀ ਹੈ। ਨਾਲ ਦੇ ਉਹਨਾਂ ਦੇ ਰੈਜ਼ੀਡੈਂਸ 'ਚ ਜਿਨ੍ਹਾਂ ਦੀ factory ਸੀਗੀ ਉਸ ਦੇ ਵਿੱਚ ਲੱਗੀ ਹੈ, ਤੇ ਨੀਚਲੇ ਹਿੱਸੇ 'ਚ ਵੀ ਹੈ। ਗੱਲ ਕਰੀਏ ਨੀਚਲੇ ਹਿੱਸੇ 'ਚ ਰਿਫਾਈਨਡ ਦਾ ਟੈਂਕਰ ਹੈ ਬਹੁਤ ਵੱਡਾ, ਜੇ ਉੱਥੇ ਅੱਗ ਆ ਜਾਂਦੀ ਤਾਂ ਕੀ ਕੁਝ ਬਣਨਾ ਸੀ ਤੁਸੀਂ ਆਪ ਸੋਚ ਸਕਦੇ ਹੋ। ਕਿਤੇ ਨਾ ਕਿਤੇ ਜਨਰੇਟਰ ਹੈ, ਉਸ ਦੇ ਵਿੱਚ ਡੀਜ਼ਲ ਹੈ, ਤੇ ਉਸ ਦੇ ਨਾਲ ਵੀ ਕਾਫੀ ਨੁਕਸਾਨ ਹੋ ਸਕਦਾ ਸੀਗਾ ਏਰੀਏ ਦਾ। ਤੇ ਤੁਹਾਨੂੰ ਤਸਵੀਰਾਂ ਦਿਖਾ ਦਈਏ, ਜਿਹੜਾ ਟੈਂਕਰ ਆ ਉਹਦੇ 'ਚ ਵੀ ਮਾਤਰਾ ਕਾਫੀ ਹੈ ਰਿਫਾਈਨਡ ਦੀ। ਗੱਲ ਕਰੀ ਜਾਈਏ ਰਿਫਾਈਨਡ ਦੀ ਮਾਤਰਾ ਕਾਫੀ ਹੈ, ਤੇ ਉਸ ਦੇ ਨਾਲ ਕਾਫੀ ਨੁਕਸਾਨ ਹੋ ਸਕਦਾ ਸੀਗਾ। ਤੇ ਹੁਣ ਦੇਖਣਾ ਹੋਵੇਗਾ ਕਿ ਜਿਹੜੀ ਇਹਦੇ ਉੱਤੇ ਕਾਰਨਾਂ ਦਾ ਪਤਾ ਕਰੂਗੀ ਪੁਲਿਸ ਕੀ ਕਾਰਨ ਸੀਗੇ, ਪਰ ਜਿਹੜੀ ਇੱਥੇ ਨੁਕਸਾਨ ਹੈ ਉਹ ਤੁਸੀਂ ਖੁਦ ਸੋਚ ਸਕਦੇ ਹੋ ਕਿੰਨਾ ਕੁ ਹੋਇਆ ਹੋਣਾ। ਲੁਧਿਆਣਾ ਤੋਂ ਕੈਮਰਾ ਪਰਸਨ ਅਮਨਦੀਪ ਦੇ ਨਾਲ ਅਭਿਸ਼ੇਕ ਜਲੋਟਾ, SMZ News, Ludhiana. ਤੇ ਤੁਸੀਂ ਖੁਦ ਸੋਚ ਸਕਦੇ ਹੋ ਕਿ ਜਿਹੜਾ ਇਹਦੇ ਨਾਲ ਨੁਕਸਾਨ ਹੋਣਾ ਸੀਗਾ ਉਹ ਕਿੰਨਾ ਕੁ ਵੱਡਾ ਹੋ ਸਕਦਾ ਹੈ, ਕਿ ਜਿਹੜਾ ਨੁਕਸਾਨ factory ਮਾਲਕ ਦਾ ਉਹ ਤਾਂ ਹੋਇਆ ਹੀ ਹੋਇਆ, ਜਿਹੜਾ ਰਿਫਾਈਨਡ ਤੇ ਜਿਹੜਾ ਡੀਜ਼ਲ ਨੀਚੇ ਪਿਆ ਹੋਇਆ ਉਹਦੇ ਨਾਲ ਕਿੰਨਾ ਕੁ ਨੁਕਸਾਨ ਹੋ ਸਕਦਾ ਹੈ ਜੇ ਅਗਰ ਅੱਗ ਨੀਚੇ ਆ ਸਕੇ। ਤੇ ਹੁਣ ਦੇਖਣਾ ਹੋਵੇਗਾ ਕਿ ਅੱਗ ਦੇ ਵਿੱਚ ਦੇ ਕਾਰਨਾਂ ਦਾ ਕਾਰਨ ਕੀ ਪਤਾ ਲੱਗਦਾ, ਜਿਹੜੀ ਉਹ ਪੁਲਿਸ ਜਾਂਚ ਦੇ ਵਿੱਚ ਪਤਾ ਲੱਗੇਗਾ ਕੀ ਕਾਰਨ ਹੈ ਅੱਗ ਦੇ। ਲੁਧਿਆਣਾ ਤੋਂ ਕੈਮਰਾ ਪਰਸਨ ਅਮਨਦੀਪ ਦੇ ਨਾਲ ਅਭਿਸ਼ੇਕ ਜਲੋਟਾ, SMZ News, Ludhiana.